ਜੈ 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 ਭੀਮ ਜੈ ਭੀਮ ਜੈ ਭੀ ਜੈ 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 ਭੀਮ ਜੈ ਭੀਮ ਜੈ ਭੀਮ ਜੈ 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 ਭੀਮ ਜੈ ਭੀਮ ਜੈ ਭੀਮ ਅੱਜ ਪੱਤਰਕਾਰ ਸਾਹਿਬ ਖਾਂ ਜੀ ਅੱਜ ਸਾਰੇ ਪਾਰਟੀ ਦਫ਼ਤਰ ਵਿਖੇ ਪਾਰਟੀ ਦੇ ਅਹੁਦੇਦਾਰ ਔਰ ਵਰਕਰ ਸਾਰੇ ਇਕੱਠੇ ਹੋ ਕੇ ਜੋ 15 ਅਗਸਤ 1947 ਦੇ ਵਿੱਚ ਦੇਸ਼ ਜਦ ਹੋਇਆ ਸੀਗਾ ਤਰੰਗਾ ਯਾਤਰਾ ਬਹੁਤ ਵੱਡੀ ਰਿਪਬਲਿਕਨ ਪਾਰਟੀ ਆਫ ਇੰਡੀਆ ਵੱਲੋਂ ਨਿਕਲ ਜਾਰੀ ਹੈਗੀ ਹੈ। ਉਸ ਵਿਸ਼ੇ ਤੇ ਅੱਜ ਬੈਠ ਕੇ ਰੱਖੀ ਗਈ ਸੀ ਕਿ 4 ਵਜੇ ਰਿਪਬਲਿਕਨ ਪਾਰਟੀ ਦਫਤਰ ਵਿਖੇ ਅੱਜ ਸਾਰੇ ਜਿੰਨੇ ਵੀ ਅਹੁਦੇਦਾਰ ਸੀਗੇ ਉਹਨਾਂ ਦੇ ਵਿਊ ਲੈ ਕੇ ਵੀ ਤਰੰਗਾ ਯਾਤਰਾ ਹੈਗੀ ਹੈ। ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਪਲੈਨਿੰਗ ਬਣਾ ਕੇ ਵੀ ਕਿਸੇ ਤਰ੍ਹਾਂ ਦੀ ਕੋਈ ਹਲੜਬਾਜੀ ਨਾ ਹੋਵੇ ਤੇ ਸਾਰੇ ਕਾਰਜਕਰਤਾ ਦੇ ਮਤਬੋਲ ਲੈ ਕੇ ਵੀ ਉਤੇ ਕਿ 15 ਅਗਸਤ ਅਸੀਂ ਆ ਰਹੀਏ ਤੁਮ ਤਾਮਨਾ ਬਣਾ ਰਹੇਗੇ ਉਹ ਤਿਰੰਗਾ ਯਾਤਰਾ ਜਿਹੜੀ ਨਿਕਲ ਜਾ ਰਹੀ ਹੈ ਸਾਡੇ ਦੇਸ਼ ਵਾਸਤੇ ਬਹੁਤ ਵੱਡੀ ਗੱਲ ਹੈਗੀ ਹੈ ਬੀਜਰਾ ਨੇ ਸਾਡੇ ਦੇਸ਼ ਵਾਸਤੇ ਜਾਨ ਦਿੱਤੀ ਹੈ ਸੀਤ ਪਕਸ਼ੇ ਸਰਦਾਰ ਔਰ ਸਿਗਦੇਵ ਗੁਰੂ ਜੀ ਔਰ ਕਰਤਾਰ ਸਿੰਘ ਸਰਾਭਾ ਉਹਨਾਂ ਨੇ ਬਹੁਤ ਵੱਡੀ ਦੇਸ਼ ਵਾਸਤੇ ਜਾਨ ਦਿੱਤੀ ਹੈ ਤਾਂ ਉਸ ਵਾਸਤੇ ਅੱਜ ਇਕੱਠੀ ਮੀਟਿੰਗ ਕਰਕੇ ਕਿ ਗੋਦਸਥਨ ਦੇ ਵਿੱਚ ਵੀ ਜਿਹੜਾ ਚੰਗਾ ਮੈਸੇਜ ਸਾਡੇ ਦੇਸ਼ ਨੂੰ ਜਾਵੇ ਤੁਰ 15 ਅਗਸਤ ਅਸੀਂ ਤੁਮ ਤਾਮਨਾ ਬਣਾ ਸਕੀਏ ਇੰਨੀਆਂ ਕ ਬੇਨਤੀਆਂ ਕਰਦੇ ਹੋਏ ਸਾਰੇ ਇੱਥੇ ਸਮੇਂ ਜੂ ਸਮਾਂ ਕੱਢ ਕੇ ਸਾਰੇ ਇਕੱਠੇ ਹੋਏ ਹੈ ਨਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਇੰਨੀਆਂ ਕ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਖਾਲਸਾ ਜੈ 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 ਭੀਮ ਜੈ ਭੀਮ ਜੈ ਭੀਮ ਜੈ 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 ਭੀਮ ਜੈ ਭੀਮ ਜੈ ਭੀਮ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਵਾਹਿਗੁਰੂ ਜੀ ਖਾਲਸਾ ਹੋਵੇ ਜੀ